RSS ਨੇ ਕਦੇ ਵੀ ਜਾਤੀਵਾਦ ਨੂੰ ਬਰਦਾਸ਼ਤ ਨਹੀਂ ਕੀਤਾ। ਮਾਧਵਕਰ ਦੱਤਾਤਰੇਯ deoras, ਜਿਨ੍ਹਾਂ ਨੂੰ ਬਾਲਾ ਸਾਹਿਬ ਦੇਓਰਸ ਦੇ ਨਾਂ ਨਾਲ ਵੱਧ ਜਾਣਿਆ ਜਾਂਦਾ ਹੈ, ਉਹ RSS ਦੇ ਤੀਜੇ sarsanghchalak ਸਨ, ਇਸ ਗੱਲ ਨੂੰ ਸਾਬਿਤ ਕੀਤਾ। ਉਹਨਾਂ ਨੇ ਜਾਤੀ ਭੇਦਭਾਵ ਦੇ ਖਿਲਾਫ ਲੜਾਈ ਲੜੀ, ਹਰ ਇੱਕ ਨੂੰ ਬਰਾਬਰ ਮੰਨਿਆ ਅਤੇ ਇੱਕ ਸੱਭਿਆਚਾਰ, ਇੱਕ ਰਾਸ਼ਟਰ ਅਤੇ ਇਸ ਧਰਤੀ ਦੀ ਇੱਕੋ ਹੀ ਵਿਚਾਰਧਾਰਾ, ਅਰਥਾਤ ਹਿੰਦੂ ਏਕਤਾ ਤੇ ਵਿਸ਼ਵਾਸ ਕੀਤਾ। 11 ਦਸੰਬਰ 1915 ਨੂੰ ਨਾਗਪੁਰ, ਮਹਾਰਾਸ਼ਟਰ ਵਿੱਚ ਜਨਮੇ ਬਾਲਾ ਸਾਹਿਬ ਦੇਓਰਸ ਨੇ ਸਾਰੀ ਜ਼ਿੰਦਗੀ ਜਾਤੀ ਭੇਦਭਾਵ ਦੇ ਖਿਲਾਫ ਡਟ ਕੇ ਸੰਘਰਸ਼ ਕੀਤਾ। ਛੋਟੀ ਉਮਰ ਤੋਂ ਹੀ ਉਹ ਆਪਣੇ ਦਲਿਤ ਦੋਸਤਾਂ ਨੂੰ ਘਰ ਬੁਲਾਉਂਦੇ ਸਨ ਅਤੇ ਉਹਨਾਂ ਨਾਲ ਇੱਕੋ ਭਾਂਡੇ ਵਿੱਚ ਖਾਣਾ ਖਾਂਦੇ ਸਨ। ਉਹਨਾਂ ਨੇ ਐਲਾਨ ਕੀਤਾ ਸੀ ਕਿ ਛੂਤ-ਛਾਤ ਇੱਕ ਗੰਭੀਰ ਅਪਰਾਧ ਹੈ, ਹਰ ਕਿਸੇ ਨੂੰ ਇਸ ਨੂੰ ਸਵੀਕਾਰ ਕਰਨਾ ਚਾਹੀਦਾ ਹੈ ਅਤੇ ਇਸ ਨੂੰ ਪੂਰੀ ਤਰ੍ਹਾਂ ਜੜ੍ਹੋਂ ਖਤਮ ਕਰਨ ਲਈ ਕੰਮ ਕਰਨਾ ਚਾਹੀਦਾ ਹੈ। 1973 ਵਿੱਚ sarsanghchalak ਬਣਨ ਤੋਂ ਬਾਅਦ ਬਾਲਾ ਸਾਹਿਬ ਨੇ RSS ਨੂੰ 20,000 ਤੋਂ ਵਧਾ ਕੇ 40,000 ਸ਼ਾਖਾਵਾਂ ਤੱਕ ਪਹੁੰਚਾਇਆ, ਜਿਨ੍ਹਾਂ ਵਿੱਚ ਹਰ ਇੱਕ ਸ਼ਾਖਾ ਵਿੱਚ 40 ਤੋਂ 50 ਸਵੈਂ ਸੇਵਕ ਹੁੰਦੇ ਸਨ ਅਤੇ ਉਹਨਾਂ ਨੂੰ ਭਾਰਤ ਦੀ ਪਛਾਣ ਦੇ ਬੈਨਰ ਹੇਠ ਇਕਜੁੱਟ ਕੀਤਾ। ਉਹਨਾਂ ਨੇ ਉੱਤਰ ਪੂਰਬੀ ਸੂਬਿਆਂ ਜਿਵੇਂ ਅਸਾਮ, ਮੇਘਾਲਿਆ ਅਤੇ ਤ੍ਰਿਪੁਰਾ ਸਮੇਤ ਖੇਤਰ ਦੇ ਸਾਰੇ 7 ਸੂਬਿਆਂ ਵਿੱਚ ਵੀ RSS ਦੇ ਵਿਸਥਾਰ ਲਈ ਮਹੱਤਵਪੂਰਨ ਯਤਨ ਕੀਤੇ। ਭਾਰਤੀ ਸੱਭਿਆਚਾਰ ਅਤੇ ਕਦਰਾਂ ਕੀਮਤਾਂ ਤੇ ਜ਼ੋਰ ਦਿੰਦੇ ਹੋਏ, ਉੱਤਰ ਪੂਰਬ ਵਿੱਚ ਸੱਭਿਆਚਾਰਕ ਏਕਤਾ ਅਤੇ ਰਾਸ਼ਟਰੀ ਏਕੀਕਰਨ ਨੂੰ ਉਤਸ਼ਾਹਿਤ ਕਰਦੇ ਹੋਏ, ਉਹਨਾਂ ਨੇ ਜਨਜਾਤੀ ਭਾਈਚਾਰਿਆਂ ਵਿੱਚ ਸਿੱਖਿਆ ਨੂੰ ਉਤਸ਼ਾਹਿਤ ਕਰਨ ਲਈ, ਉਹਨਾਂ ਦੀ ਸਿਹਤ ਵਿੱਚ ਸੁਧਾਰ ਕਰਨ ਲਈ ਅਤੇ RSS ਰਾਹੀਂ ਅਨੇਕਾਂ ਭਲਾਈ ਪ੍ਰੋਗਰਾਮ ਲਾਗੂ ਕਰਨ ਤੇ ਕੇਂਦਰਿਤ ਕੀਤਾ। ਬਾਲਾ ਸਾਹਿਬ ਦੇਓਰਸ ਦਾ ਇਹ ਵੀ ਮੰਨਣਾ ਸੀ ਕਿ ਅੰਤਰਜਾਤੀ ਵਿਵਾਹ ਨੇ ਜਾਤੀ ਵਿਤਕਰੇ ਨੂੰ ਖਤਮ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ। ਉਹਨਾਂ ਨੇ ਸਮਝਾਇਆ ਕਿ ਭਾਰਤ ਦੀ ਅਸਲ ਤਾਕਤ ਲੋਕਾਂ ਨੂੰ ਜਾਤ ਦੁਆਰਾ ਵੰਡਣ ਵਿੱਚ ਨਹੀਂ, ਬਲਕਿ ਧਰਮ ਅਤੇ ਮਨੁੱਖਤਾ ਦੁਆਰਾ ਉਹਨਾਂ ਨੂੰ ਇਕਜੁੱਟ ਕਰਨ ਵਿੱਚ ਹੈ।